ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੇਵਾਦਾਰ ਪਰਮਪ੍ਰੀਤ ਸਿੰਘ ਵਿੱਟੀ ਭਾਟੀਆ, ਪ੍ਰਧਾਨ ਆਗਾਜ਼ NGO, chairman All India Human Rights। ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਕੱਲ੍ਹ 5 ਨਵੰਬਰ ਨੂੰ ਆ ਰਿਹਾ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਗਾਜ਼ ਤੇ ਆਲ ਇੰਡੀਆ ਹਿਊਮਨ ਰਾਈਟਸ ਦੇ ਸਾਰੇ ਵੀਰਾਂ ਭੈਣਾਂ ਵੱਲੋਂ, ਸਾਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸਾਰੇ ਨੌਜਵਾਨਾਂ ਦਾ, ਸਾਡੀਆਂ ਭੈਣਾਂ ਦਾ, ਸਭ ਦਾ ਫਰਜ਼ ਹੈ ਕਿ ਕੱਲ੍ਹ ਅਸੀਂ ਗੁਰੂ ਮਹਾਰਾਜ ਦਾ ਜਿਹੜਾ ਗੁਰਪੁਰਬ ਹੈ, ਬਹੁਤ ਧੂਮਧਾਮ ਨਾਲ ਮਨਾਈਏ। ਸਾਰੇ ਨੌਜਵਾਨ ਸਵੇਰੇ ਗੁਰਦੁਆਰਿਆਂ 'ਚ ਜਾ ਕੇ ਗੁਰੂ ਮਹਾਰਾਜ ਦਾ ਕੀਰਤਨ ਸੁਣੋ, ਜਾ ਕੇ ਸੇਵਾ ਕਰੋ, ਗੁਰੂ ਮਹਾਰਾਜ ਦਾ ਜਿਹੜਾ ਲੰਗਰ ਹੈ ਉਹ ਨਾਲ ਵਰਤਾਓ ਤੇ ਸਾਰੇ ਜਾਣੇ ਉਹ ਲੰਗਰ ਖਾਓ। ਤੇ ਨੌਜਵਾਨਾਂ ਨੂੰ ਅੱਜ ਦੇ ਦਿਨ ਇੱਕ ਬੇਨਤੀ ਵੀ ਕਰਦਾ ਹਾਂ ਕਿ ਜਿਹੜੇ ਸਾਡੇ ਕੋਈ ਵੀਰ ਨਸ਼ੇ ਦੇ ਵਿੱਚ ਧਸੇ ਹੋਏ ਹੈ, ਉਹਨਾਂ ਨੂੰ ਉਹਨਾਂ ਚੋਂ ਕੱਢਣ ਦੇ ਉਪਰਾਲੇ ਕਰੀਏ। ਇਹ ਵੀ ਬਹੁਤ ਵੱਡੀ ਸੇਵਾ ਹੈ। ਸਾਡੇ ਗੁਰੂ ਮਹਾਰਾਜ ਨੇ ਕਿਹਾ ਹੈ ਕਿ ਕਿਸੇ ਦੂਸਰੇ ਦੀ ਮਦਦ ਕਰਨੀ ਜਾਂ ਆਪਣੇ ਦਸਵੰਧ ਦੇ ਵਿੱਚੋਂ ਦੀ ਕਿਸੇ ਦੀ ਜਿਹੜੀ ਮਦਦ ਕਰਨੀ ਜਾਂ ਵੰਡ ਖਾਣਾ, ਵੰਡ ਛਕਣਾ ਜਿਹੜਾ, ਉਹ ਜਿਹੜੀ ਚੀਜ਼ ਹੈ, ਉਹ ਸਾਨੂੰ ਕੱਲ੍ਹ ਸਾਰਿਆਂ ਨੂੰ ਅਪਣਾਉਣੀ ਚਾਹੀਦੀ ਹੈ ਕਿ ਕੱਲ੍ਹ ਅਸੀਂ ਜੇ ਕੋਈ ਬੰਦਾ ਸਾਡਾ ਗਲਤ ਪਾਸੇ ਚੱਲਦਾ ਹੈ, ਕੋਈ ਵੀਰ, ਕੋਈ ਭੈਣ, ਅਸੀਂ ਉਹਦੀ ਮਦਦ ਕਰੀਏ ਤੇ ਉਹਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜਾਈਏ, ਉੱਥੇ ਜਾ ਕੇ ਉਹਨੂੰ ਅਰਦਾਸ ਕਰਾਈਏ ਕਿ ਅੱਗੋਂ ਉਹ ਇੱਦਾਂ ਦੇ ਬੁਰੇ ਕੰਮਾਂ ਤੋਂ ਤੋਬਾ ਕਰ ਲਵੇ। ਇੱਕ ਵਾਰੀ ਫਿਰ ਮੈਂ ਸਾਰੇ ਆਪਣੀ ਸੰਗਤ ਨੂੰ ਗੁਰੂ ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ।